ਆ ਜਿਹੜਾ ਤੁਸੀਂ ਪਾਇਓ ਆ ਹਾਥੀ ਪਾਲਾ, ਹਾਥੀ ਵਾਲਾ ਕੀ ਵਾ?
ਇਹ ਸੂ ਇਹ ਸੂਰ ਦਾ ਦੰਦ ਆ ਜੀ।
ਅੱਛਾ, ਮੈਂ ਕਿਹਾ ਹਾਥੀ ਦਾ ਪਾਇਓ ਆ।
ਨਹੀਂ ਨਹੀਂ, ਇਹ ਜੰਗਲੀ ਸੂਰ ਦਾ।
ਇਹ ਗੱਲ ਹੀ ਪਾ ਲਿਆ ਭਾਈ ਤੁਸੀਂ ਚੱਕ ਕੇ ਯਾਰ।
ਇਹ ਇਹ ਚੱਕ ਕੇ ਨਹੀਂ ਜੀ ਪਾਇਆ, ਇਹ ਮਤਲਬ ਕਰਕੇ ਪਾਇਆ, ਉਦਾਂ ਨਹੀਂ ਪਾਈਦਾ ਇਹ।
ਅੱਛਾ, ਇਹ ਕੀ ਮਤਲਬ ਆ?
ਜਿੱਦਾਂ ਪੁਰਾਣੇ ਟਾਈਮ ਸਿੰਘ ਹੁੰਦੇ ਸੀਗੇ, ਜੰਗ ਯੁੱਧ ਹੁੰਦੇ ਸੀ, ਇਹ ਦਮਾਲਿਆਂ 'ਚ ਝੂਲਦਾ ਹੁੰਦਾ ਸੀ।
ਹਾਂਜੀ ਜੀ। ਅੱਛਾ।
ਤੇ ਜਦੋਂ ਕਿਤੇ ਹਮਲਾ ਹੁੰਦਾ ਸੀਗਾ ਤੇ ਮੁਸਲਮਾਨ ਕੀ ਕਰਦੇ ਸੀਗੇ ਵੀ ਜਦੋਂ ਕੋਈ ਸਿੰਘ ਸ਼ਹੀਦ ਹੋ ਜਾਂਦਾ ਸੀਗਾ, ਉਹਦੇ ਦਮਾਲੇ ਨੂੰ ਲੱਤਾਂ ਮਾਰ ਦਿੰਦੇ ਸੀ।
ਅੱਛਾ।
ਇਹ ਤਾਂ ਕਰਕੇ ਫਿਰ ਦਮਾਲਿਆਂ ਨੂੰ ਸਜਾਉਣ ਲੱਗ ਪਏ, ਕਿਉਂਕਿ ਜਿਹੜੇ ਮੁਸਲਮਾਨ ਆ ਉਹ ਜਿਹੜੇ ਸੂਰ ਨੂੰ ਆ ਉਹ ਹਰਾਮ ਮੰਨਦੇ ਆ, ਉਹ ਨਾਮ ਹੀ ਨਹੀਂ ਲੈਂਦੇ ਉਹਨਾਂ ਦਾ।
ਸੂਰ ਵਾ ਹਰਾਮ ਆ।
ਅੱਛਾ ਜੀ।
ਤਾਂ ਕਰਕੇ ਵੀ ਦਮਾਲਿਆਂ ਤੇ ਕੋਈ ਬੇਅਦਬੀ ਨਾ ਹੋਵੇ, ਤਾਂ ਕਰਕੇ ਇਹ ਪਾਉਂਦੇ ਹੁੰਦੇ ਸੀਗੇ ਜੀ।
ਠੀਕ ਹੈ ਜੀ।
ਇਹ ਇਤਿਹਾਸ ਆ ਜੀ ਇਹਦਾ ਮੇਨ ਕਾਰਨ ਜਿਹੜਾ ਇਹਦਾ।
ਇੱਕ ਤਰ੍ਹਾਂ ਰਿਸਪੈਕਟ ਆਪਣੇ ਜਿਹੜਾ ਦਮਾਲਾ ਸਜਾਈਦਾ ਸੀ ਉਹਦੀ ਉਹਦੀ ਰਿਸਪੈਕਟ ਵਾਸਤੇ, ਕਿਉਂਕਿ ਜਦ ਤੱਕ ਬੰਦੇ ਦੇ ਵਿੱਚ ਜਾਨ ਹੈਗੀ ਜਦ ਤੱਕ ਤਾਂ ਬੰਦਾ ਲੜਦਾ ਆ, ਜੇ ਬੰਦਾ ਹੀ ਨਹੀਂ ਹੋਣਾ, ਜਾਨ ਹੀ ਨਹੀਂ ਹੈਗੀ, ਹਨਾ।
ਹਾਂਜੀ ਹਾਂਜੀ, ਰਿਸਪੈਕਟ ਆ। ਹਾਂਜੀ ਹਾਂਜੀ, ਬਸ ਬਸ, ਬੰਦਾ ਹੀ ਨਹੀਂ ਫੇਰ।
ਤੇ ਮਤਲਬ ਜੀਣ ਦੇ ਟਾਈਮ ਤਾਂ ਹੈਗਾ ਆਪਣੇ ਮ- ਅਹ ਜੀਣ ਤੋਂ ਬਾਅਦ ਵੀ ਜੋ ਕੁਛ ਆਪਣੇ ਦੇ ਨਾਲ ਵਾਪਰ ਸਕਦਾ, ਉਹਦੇ ਲਈ ਇਹ ਇੱਕ ਸੋਲੂਸ਼ਨ ਲੱਭਿਆ ਸੀ ਉਹਨਾਂ ਨੇ।
ਹਾਂਜੀ ਹਾਂਜੀ, ਉਹਦੇ ਲਈ। ਹਾਂਜੀ ਹਾਂਜੀ।
ਆ ਭਾਜੀ ਉਦਾਂ ਭਾਜੀ ਦਾ ਸਰੂਪ ਆ ਹੁੰਦਾ ਆ, ਅੱਜ ਦਾ ਘਰੋਂ ਲਿਆਂਦੇ ਹੁਣ।
ਵਧੀਆ ਬਾਈ।
ਅੱਜ ਤਾਂ ਅੱਜ ਤਾਂ ਮਸਤਾਨ।
ਵਾਹਿਗੁਰੂ ਵਾਹਿਗੁਰੂ। ਕਿਹੜਾ ਗਬਲੇ ਵਾਲੇ ਘੁੰਮਦੇ ਪਏ ਆ ਜੀ, ਫੋਟੋਆਂ ਵਗੈਰਾ ਖਿੱਚਦੇ ਪਏ ਆ ਆਪਣੇ ਨੌਜਵਾਨ ਪਿੰਡ ਦੇ, ਤੇ ਵਧੀਆ ਲੱਗਿਆ ਭਾਈ ਉਹਨਾਂ ਨੂੰ। ਮਨਜੋਤ ਭਾਈ ਉਹਨਾਂ ਨੂੰ ਕਹਿੰਦੇ ਕਿ ਬੜਾ ਕਹਿੰਦੇ ਵਾਹ, ਕਹਿੰਦੇ ਵਾਹ, ਕਹਿੰਦੇ ਹੋ ਗਿਆ ਪਈ ਆ। ਜਦੋਂ ਉੱਥੇ ਵਾਲੀਬਾਲ ਦੇ ਵਿੱਚ ਵਾਹ ਵਾਹ ਕਰਾ ਕੇ ਆਏ ਨਾ, ਇੱਥੇ ਵੀ ਵਾਹ ਵਾਹ ਕਰਾਈ ਪਈ ਆ ਭਾਈ ਉਹਨਾਂ ਨੇ। ਬਈ ਵੀਡੀਓ ਦੇ ਨਾ ਵੀਡੀਓ ਦੇ ਵਿੱਚ ਭਾਈ ਹੁਣੀ ਪੂਰੇ ਪੋਜ ਬਣਾ ਰਹੇ ਆ, ਫੋਟੋਆਂ ਫੋਟੋਆਂ ਖਿੱਚ ਕੇ ਹਟੇ ਆ ਪੋਜ ਦੇ ਵਿੱਚ, ਚੱਕ ਤੋਂ ਰੱਖ ਤੋਂ ਕੀਤੀ ਪਈ ਆ ਭਾਈ ਹੁਣੀ। ਆਪਾਂ ਸਾਰੇ ਜਾਣੇ ਵੀਹ ਮਿੰਟ ਦਾ ਜਿਹੜਾ ਟਰੈਕ ਹੈ ਨਾ ਇੱਥੇ, ਜਿਹੜਾ ਛੋਟਾ ਵਾਲਾ ਟਰੈਕ ਆ, ਜਿੱਥੋਂ ਉੱਪਰੋਂ ਨਾ ਲੁੱਕ ਆਊਟ ਪੂਰਾ ਵਿਊ ਦਿਖਦਾ ਆ, ਆਪਾਂ ਉੱਥੇ ਨੂੰ ਚੱਲੇ ਆ ਹੁਣ। ਭਾਈ ਹੁਣੀ ਨਾਲ ਪਿੱਛੇ ਆ ਰਹੇ ਆ ਤੇ ਮੈਂ ਆਡਿਟ ਕਰਦਾ ਪਿਆ ਅੱਜ ਇਹਨਾਂ ਨੂੰ, ਭਾਜੀ ਹੁਣਾਂ ਨੂੰ। ਭਾਜੀ ਕਿੱਦਾਂ ਲੱਗ ਰਿਹਾ ਸ਼ਾਮ ਨੂੰ ਅੱਜ?
ਬਹੁਤ ਵਧੀਆ ਭਾਜੀ, ਆਨੰਦ ਆ ਰਿਹਾ।
ਆਨੰਦ ਆ ਰਿਹਾ ਕੁਦਰਤ ਚ? ਮੀਂਹ ਨਾ ਆ ਜਾਵੇ ਬਸ।
ਕੋਈ ਨਹੀਂ, ਗਿੱਲੇ ਹੋ ਜਾਏ ਵੱਧ ਤੋਂ ਵੱਧ।
ਹਾਂ, ਛੋਟੇ ਛੋਟੇ ਝਰਨੇ, ਸ਼ਾਮ ਦਾ ਵੱਖਰਾ ਹੀ ਹੈ ਯਾਰ ਵਿਊ।
ਆਪਣੇ ਦਾ ਬਹੁਤ ਦੂਰ ਜਾਣਾ ਪੈਂਦਾ, ਇੱਥੇ ਤਾਂ ਲਾਗੇ ਲਾਗੇ ਹੀ ਆ। ਕਿਉਂਕਿ ਨਿਊਜ਼ੀਲੈਂਡ ਚੌੜਾ ਨਹੀਂ ਆ, ਲੰਬਾ ਆ। ਉੱਥੇ ਹਰ ਮੇਰੇ ਹਿਸਾਬ ਨਾਲ ਭਾਜੀ ਕਿੰਨੇ ਕਿਲੋਮੀਟਰ ਦੇ ਬੀਚ ਹੈਗਾ ਹਰ
ਆਲ ਦੁਆਲੇ ਵਿੱਚ ਹੀ ਆ ਸਾਰੇ।
ਕੋਲੇ ਕੋਲ ਸਾਰੇ ਬੀਚ ਬੀਚ ਆ। ਹਰ ਤੀਹ ਪੈਂਤੀ ਮੀਲ ਦੇ ਵਿੱਚ ਬੀਚ ਹੈਗਾ।
Good, enjoy evening.
Yeah,
Good. So you coming every day, sir, here? Huh, sometime.
sometimes, yeah.
So living here near somewhere?
Papakura,
Papakura. Oh, your town.
twenty minutes drive.
Yeah, twenty minutes. That's good.
How about you?
Yeah, I'm good. Sometime coming because now is uh, my cousin. He is uh, came just now, two hours early. So that's why we are we are here.
So you just came to this country?
Yeah, that's yeah, this country. My cousin just came, and he's going uh, uh, two days after going to back to India.
Oh, okay, Oh, all right.
That's why we are here. Yeah,
You better show him around.
yeah, around here. See see them the nature. Yeah, actually he's a, a player, basketball player.
Yeah, that's why. Yeah, thank you. Yeah, thank you, sir. ਚਲੋ ਜੀ, ਖੜੇ ਆ ਆਪਣੇ ਬਿੱਲੇ ਥੱਲੇ, ਸਭ ਤੋਂ ਪਹਿਲਾਂ ਥੱਲੇ ਇੱਧਰ ਖੜੇ ਆ ਭਾਜੀ ਹੁਣੀ। ਇਹ ਬਲੌਗ ਦੇ ਵਿੱਚ ਇੱਦਾਂ ਆਣਾ ਹੈ, ਹੁਣ ਮੈਂ ਖਿਜਿਆ ਆ ਇਹ, ਹੁਣ ਚੱਕਰ ਨੀ। ਆਪਣੇ ਨੂੰ ਖਿੱਚ ਵੀ ਦੇਈਦਾ, ਇਦਾਂ ਦਾ ਕੋਈ ਚੱਕਰ ਨਹੀਂ। ਭਾਜੀ, ਕਿੱਦਾਂ ਲੱਗ ਰਿਹਾ? ਜਿੱਦਾਂ ਕਿਉਂਕਿ ਉਮਰ ਦੇ ਹਿਸਾਬ ਨਾਲ ਬੰਦਾ ਚੇਂਜ ਹੁੰਦਾ ਰਹਿੰਦਾ ਨਾ, ਤੇ ਸਟਾਰਟਿੰਗ ਦੇ ਵਿੱਚ ਜਿੱਦਾਂ ਭਾਈ ਉਹਨਾਂ ਨੂੰ ਕਿਹੜੀ ਕਿਹੜੀ ਹੈਬਿਟ ਆ, ਕਿਹੜੇ ਕਿਹੜੀਆਂ ਉਹਨਾਂ ਨੂੰ ਮਤਲਬ ਕਿ ਉਹ ਰੱਖਣੀਆਂ ਚਾਹੀਦੀਆਂ, ਰੂਲ ਰੂਲ ਰੱਖਣੇ ਚਾਹੀਦੇ ਆ ਕਿ ਕਿੱਦਾਂ ਕਿੱਦਾਂ ਲਾਈਫ ਦੇ ਵਿੱਚ ਸਰਵਾਈਵ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਤੁਸੀਂ ਹੁਣ ਇੰਨੀ ਛੋਟੀ ਉਮਰ ਦੇ ਵਿੱਚ, ਜਿੱਦਾਂ ਤੀਰਥ ਭਾਈ ਉਹਨਾਂ ਨੇ ਜਿੱਦਾਂ ਕੁਝ ਵੀ ਮਤਲਬ ਕਿ ਅਹ, ਤੁਹਾਨੂੰ ਸਪਾਂਸਰ ਕੀਤਾ ਜਾਂ ਤੁਸੀਂ ਇੱਥੇ ਆਏ ਆ ਆਹ ਛੋਟੀ ਉਮਰ ਦੇ ਵਿੱਚ, ਇਹ ਬਹੁਤ ਵੱਡੀ ਅਚੀਵਮੈਂਟ ਆ ਤੁਹਾਡੀ ਨਾ।
ਹਾਂਜੀ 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 ਹਾਂਜੀ
ਤੇ ਤੁਸੀਂ ਆਪਣੇ ਜਿਹੜੇ ਪਿੰਡ ਦੇ ਆਪਣਾ ਲਾ ਲਓ ਤੁਸੀਂ, ਪਰ ਹੁਣ ਤੁਸੀਂ ਅ, ਉੱਥੇ ਪੰਜਾਬ ਦੂਜੇ ਪਿੰਡਾਂ 'ਚ ਵੀ ਜਾਂਦੇ ਆ ਖੇਲਣ ਨਾ। ਪਹਿਲਾਂ ਤਾਂ ਇੱਧਰ ਕਰੋ।
ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਭਾਈ ਫਿਰ?
ਮੈਂ ਭਾਜੀ ਇਹੀ ਕਹਿਣਾ ਚਾਹੁੰਦਾ, ਜਿਹੜੇ ਵੱਧ ਤੋਂ ਵੱਧ ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਉਹ ਗੇਮਾਂ ਨਾਲ ਆਪਣੇ ਬੱਚਿਆਂ ਨੂੰ ਜੋੜਨ ਅਤੇ ਫੋਨਾਂ ਤੋਂ ਦੂਰ ਰੱਖਣ ਆਪਣੇ ਬੱਚਿਆਂ ਨੂੰ।
ਜੀ
ਜੇ ਦੇਣ ਤਾਂ ਉਹਨਾਂ ਨੂੰ ਕੋਲ ਬੈਠ ਕੇ ਦੇਣ ਫੋਨ, ਨਹੀਂ ਤਾਂ ਨਾ ਦੇਣ।
ਉਹ ਬਾਈ ਦਾ ਆਖਰੀ ਦਿਨ ਆ ਨਾ, ਅੱਜ ਤੇ ਕੱਲ ਦਾ ਰੱਖਿਆ ਸੀਗਾ, ਮੈਂ ਰਾਤ ਨੂੰ ਫਲਾਈਟ ਆਇਆ, ਚੱਲ ਵਧਾ
ਗੇਮਾਂ ਦੇ ਵਿੱਚ ਵੀ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ। ਹੁਣ ਜਿੱਦਾਂ ਕਿ ਮੈਂ ਤੁਹਾਡੇ ਸਾਹਮਣੇ, ਮੈਨੂੰ ਸਿਲੈਕਟ ਕੀਤਾ ਉਹਨਾਂ ਨੇ, ਮੈਂ ਨਿਊਜ਼ੀਲੈਂਡ ਦੇ ਆਇਆ, ਮੇਰਾ ਟੂਰ ਉਹਨਾਂ ਨੇ ਲਵਾਇਆ ਜੀ ਵਾਲੀਬਾਲ ਦੇ ਨਾਲ,
ਬਿੱਲਾ ਜਿਹਾ
ਜੀ
ਅਤੇ ਮੈਂ ਜ਼ਿੰਦਗੀ 'ਚ ਵੀ ਨਹੀਂ ਕਦੇ ਸੋਚਿਆ ਸੀਗਾ। ਬਾਕੀ ਮਿਹਨਤ ਦਾ ਕਹਿੰਦੇ ਮੁੱਲ ਮਿਲਦਾ ਹੀ ਆ ਬੰਦੇ ਨੂੰ ਹਮੇਸ਼ਾ।
ਜੀ ਭਾਜੀ।
ਹਾਂਜੀ ਹਾਂਜੀ ਮੈਂ ਤਾਂ ਇਹੀ ਕਹੂੰਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਆਪਣੇ ਗੇਮਾਂ ਨਾਲ ਜੋੜਨ ਪੇਰੈਂਟਸ ਜਿਹੜੇ ਉਹਨਾਂ ਦੇ।
ਜੀ, ਤੇ ਡਾਈਟ ਵਗੈਰਾ ਦਾ ਵੀ ਭਾਈ ਦੱਸ ਦੋਗੇ? ਡਾਈਟ ਵਗੈਰਾ ਜਿੱਦਾਂ ਜੇ ਕੋਈ ਜੰਕ ਫੂਡ ਵਗੈਰਾ, ਜਿੱਦਾਂ ਕੋਈ ਬਰਗਰ, ਨਿਊਡਲ।
ਹਾਂਜੀ, ਜੰਕ ਫੂਡ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ ਆ। ਜਿੱਦਾਂ ਆਪਣੀ ਦੇਸੀ ਖੁਰਾਕ, ਛੋਲੇ ਹੋ ਗਏ ਜੀ। ਹਾਂਜੀ, ਇਹ ਆਪਾਂ ਨੂੰ ਸਵੇਰੇ ਲੈਣੇ ਚਾਹੀਦੇ ਆ, ਰਾਤ ਨੂੰ ਭੇਂ ਕੇ। ਹਾਂਜੀ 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 ਮਸਲ ਸਟਰੋਂਗ।
ਜੀ, ਮਸਲ ਸਟਰੋਂਗ ਆਪਣੇ ਰੱਖੋ। ਜੀ, ਸੋ ਇਹੀ ਆ ਜਿੱਦਾਂ ਸਰਤਾਜ ਭਾਜੀ ਹੁਣੀ ਕਹਿੰਦੇ ਕਿ ਬੜੀਆਂ ਲੰਮੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਨੇ, ਉਸੇ ਤਰ੍ਹਾਂ ਸਾਡਾ ਜਿਹੜਾ ਵੀਰ ਆ ਵਜੀਦ ਵਾਲਾ, ਉਹਨਾਂ ਦੀ ਵੀ ਆ, ਹਜੇ ਇਹਨਾਂ ਦਾ ਲਾਈਫ ਸਟਾਰਟ ਹੋਈ ਆ ਤੇ ਅੱਗੇ ਅੱਗੇ ਵਾਹਿਗੁਰੂ ਕਰੇ ਇਹਨਾਂ ਨੂੰ ਬੁਲੰਦੀਆਂ ਤੇ ਜਾ ਕੇ, ਇਹਨਾਂ ਨੂੰ ਛੂਹੇ ਜਾ ਕੇ ਤੇ ਆਪਣੇ ਪਿੰਡ ਵਾਸਤੇ ਵੀ ਕੁਝ ਵਧੀਆ ਕਾਰਜ ਕਰਨ ਭਾਜੀ ਹੁਣੀ।
ਹਾਂਜੀ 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 ਉਹੀ ਗੱਲ ਆ ਜੀ। ਹਾਂਜੀ, ਸਟਾਰਟ, ਹਾਂਜੀ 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 ਹਾਂਜੀ
ਤੇ ਦੇਖ ਲਿਆ ਭਾਜੀ, ਵਧੀਆ ਲੱਗਿਆ। ਇੱਥੇ ਆ ਕੇ ਕਿੱਦਾਂ ਲੱਗ ਰਿਹਾ ਭਾਜੀ ਪਾਣੀ ਦੇਖ ਕੇ?
ਹਾਂਜੀ ਹਾਂਜੀ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਜੀ, ਨੇਚਰ ਦੇਖ ਕੇ।
ਜੀ
ਹਾਂਜੀ ਹਾਂਜੀ ਮਨ ਖੁਸ਼ ਹੁੰਦਾ ਬੰਦੇ ਦਾ ਦੇਖ ਕੇ ਐਨ ਸਾਰਾ।
ਆਜੋ ਵੀ ਆਜੋ, ਇੱਧਰੋਂ ਆਜੋ ਫਟਾਫਟ। ਲਾਈਟਾਂ ਚੱਲ ਗਈਆਂ ਹੁਣ ਤਾਂ, ਕੈਮਰੇ ਦੀ ਵੀ ਲਾਈਟ ਚੱਲ ਪਈ। ਉੱਦਾਂ ਵੈਸੇ ਥੋੜਾ ਹਨੇਰਾ ਹੋਇਆ ਆ ਤੇ ਬਾਕੀ ਫੋਨ ਦੀ ਲਾਈਟ ਦੇ ਨਾਲ ਥੋੜਾ ਜਿਹਾ ਹੋ ਰਿਹਾ ਚਾਨਣ ਵੀਡੀਓ ਦੇ ਵਿੱਚ। ਤੇ ਆਪਾਂ ਲੁੱਕ ਆਊਟ ਜਿਹੜਾ ਉੱਪਰਲਾ ਸੀਗਾ, ਉੱਥੋਂ ਆਪਾਂ ਵਿਊ ਕਰ ਲਿਆ, ਉੱਥੇ ਫੋਟੋ ਵਗੈਰਾ ਕਰ ਲਈਆਂ ਜਿਹੜੀ ਥੋੜਾ ਕਰਨੀਆਂ ਸੀਗੀਆਂ। ਬਾਈ ਨੇ ਇੱਕ ਦੋ ਸਨੈਪਚੈਟ ਜਿਹੀਆਂ ਬਣਾਉਣੀਆਂ ਸੀਗੀਆਂ। ਤੇ ਬਾਈ ਦਾ ਚੈਨਲ ਕਿਹੜਾ ਬਾਈ ਤੁਹਾਡਾ?
ਮੇਰਾ ਹੈਗਾ ਜੀ ਮਨਜੋਤ ਸਿੰਘ ਜੀ, YouTube ਤੇ ਚੈਨਲ ਆਪਣਾ।
ਹਾਂਜੀ,
ਆ ਬਾਈ ਸਰਦਾਈ ਬਣਾਉਂਦਾ ਯਾਰ, ਟੀ-ਸ਼ਰਟਾਂ ਸਪੈਸ਼ਲ ਬਣਾਈਆਂ।
ਹਾਂਜੀ,
ਇਹ ਸਪੈਸ਼ਲ ਬਣਾਈ ਆ ਇਹ ਟੀ-ਸ਼ਰਟ
ਮਨਜੋਤ ਸਿੰਘ ਨੌਂ ਛੇ ਜ਼ੀਰੋ ਚਾਰ।
ਉਹ ਦੇਖੀ।
ਜੀ। ਮੋਹਰੇ ਵੀ ਏਦਾਂ ਛਪਾਈ ਆ, ਦੇਖੋ ਜੀ।
ਦੇਖੀ ਭਾਜੀ।
ਅੱਛਾ, ਸ਼ਰਧਾਈ ਬਣਾਉਂਦੇ ਭਾਜੀ ਹੁਣੀ?
ਸਪੈਸ਼ਲ ਸਪੈਸ਼ਲ ਘਰੇ ਬਣਾਈ ਦੀ ਆਪਣੀ।
ਹੂੰ।
ਉਹ ਸੱਚ, ਘਰੇ ਬਣਾਉਂਦੇ ਹੁੰਦੇ ਹੋ?
ਹਾਂਜੀ ਹਾਂਜੀ ਪਰਸਨਲ।
ਮੈਨੂੰ ਵੀ ਗਲਾਸ ਭੇਜ ਦਿਆ ਕਰ ਯਾਰ।
ਆਏ ਭਾਈ, ਆਜੋ ਕਿਤੇ ਤੁਹਾਨੂੰ।
ਐਨਰਜੀ ਫੁੱਲ ਐਨਰਜੀ ਰਹੂਗੀ।
ਹੈ। ਅੱਛਾ ਭਾਈ, ਉਹਨਾਂ ਦਾ ਚੈਨਲ ਦਾ ਦੱਸ ਦੇ ਸੀ ਭਾਈ ਕੁਛ।
ਤੁਹਾਨੂੰ ਆਇਓ ਕਿਤੇ।
ਮੇਰਾ ਜੀ ਚੈਨਲ ਹੈਗਾ ਆ YouTube ਤੇ ਮਨਜੋਤ ਸਿੰਘ ਨੌਂ ਛੇ ਜ਼ੀਰੋ ਚਾਰ।
ਅੱਛਾ ਜੀ, ਤੇ ਭਾਈ ਉਹਨਾਂ ਨੂੰ ਕਰ ਲਿਓ ਫੋਲੋ।
ਹਾਂਜੀ ਹਾਂਜੀ ਹਾਂਜੀ
ਤੇ ਭਾਈ ਇੱਕ ਹੁਣ ਤੁਸੀਂ ਇੱਕ ਚੀਜ਼ ਹੋਰ ਕਰਨੀ ਆ, ਤੁਸੀਂ ਆਪਣੀ ਗੇਮ ਦਾ ਇੱਕ ਚੈਨਲ ਬਣਾ ਲਾ, ਇੰਸਟਾਗ੍ਰਾਮ ਤੇ ਬਣਾ ਲਿਓ ਪਹਿਲਾਂ, ਗੇਮ ਦਾ ਜ਼ਰੂਰ ਬਣਾਉਣਾ ਭਾਜੀ, ਠੀਕ ਆ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਲੁੱਕ ਆਊਟ ਆਪਾਂ ਕਰਕੇ ਆ ਗਏ ਆ। ਥੱਲੇ ਆਂਦੇ ਸਾਰ ਇੱਥੇ ਉਹ ਸਾਹਮਣੇ ਜਿੱਦਾਂ ਨਾ ਵੱਟ ਪਈ ਹੁੰਦੀ ਆ, ਆੜ ਹੁੰਦੀ ਆ ਪਾਣੀ ਦੀ, ਆੜ ਦੇ ਵਿੱਚ ਮੁਰਗਾਬੀਆਂ ਤਰਦੀਆਂ ਪਈਆਂ ਆ ਤੇ ਆਲ ਦੁਆਲੇ ਹੈਗੇ ਇੱਥੇ ਹਰੇ ਹਰੇ ਬੂਟੇ, ਤੇ ਇੱਧਰਲੇ ਪਾਸੇ ਜਿਹੜੇ ਕੁਦਰਤ ਦੀ ਗੋਦ ਦੇ ਵਿੱਚ ਜਿਹੜਾ ਥੱਲੇ ਝਰਨਾ ਡਿੱਗਦਾ ਪਿਆ ਆ ਤੇ ਉਹਦੇ ਟਰੈਕ ਬਣੇ ਹੋਏ ਆ ਇੱਧਰ ਲੈਫਟ ਐਂਡ ਰਾਈਟ। ਤੇ ਬਾਕੀ ਸ਼ਾਮ ਦਾ ਟਾਈਮ ਹੋਣ ਕਰਕੇ ਜਿਹੜੇ ਇੱਥੇ ਜੀਵ ਪੰਛੀ ਆਏ ਆ ਉਹ ਵੀ ਆਪਣੇ ਇਕੱਠੇ ਹੁੰਦੇ ਪਏ ਆ ਫੈਮਿਲੀ ਦੇ ਨਾਲ। ਆਹ ਦੇਖੋ ਇੱਧਰਲੇ ਪਾਸੇ। ਆਜੋ ਹੁਣ ਆਪਾਂ ਦੂਜੇ ਪਾਸੇ ਜਾਂਦੇ ਹਾਂ ਫਰੇਮ ਦੇ ਵਿੱਚ, ਜਿੱਧਰ ਦੂਜੇ ਪਾਸੇ ਫਰੇਮ ਚੱਲਦਾ ਪਿਆ ਉੱਧਰ ਜਾਂਦੇ ਹਾਂ। ਫਰੇਮ ਦੇ ਕੋਲ ਆ ਗਏ ਆਪਾਂ, ਜਿਹੜਾ ਫਰੇਮ ਵਾਲਾ ਸਾਈਡ ਆ ਉੱਥੇ ਆ ਗਏ ਆ। ਇੱਥੋਂ ਨਾ ਥੋੜ੍ਹਾ ਜਿਹਾ ਜਿਹੜਾ ਇਹਦਾ ਦੇਖੋ ਆ, ਜਿੱਦਾਂ ਜਿਹੜਾ ਝਰਨੇ ਦਾ ਉਹ ਡਿਫਰੈਂਟ ਦਿਖਦਾ ਆ, ਤੇ ਜਿਹੜਾ ਪਰਲੇ ਪਾਸੇ ਗਏ ਸੀ ਉੱਥੋਂ ਡਿਫਰੈਂਟ ਲੱਗਦਾ ਆ। ਥੋੜ੍ਹਾ ਥੋੜ੍ਹਾ ਮੀਂਹ ਲੱਗ ਗਿਆ ਆ ਤੇ ਪਾਣੀ ਵੀ ਉੱਥੋਂ ਥੋੜ੍ਹਾ ਤੇਜ਼ ਹੋ ਗਿਆ ਉਹ ਝਰਨੇ ਦਾ ਪਰਲੇ ਪਾਸਿਓਂ। ਤੇ ਇਸ ਟਾਈਮ ਜਿਹੜਾ ਟਾਈਮ ਹੈਗਾ ਆ ਪੰਜ ਪਚਵੰਜਾ ਹੋ ਗਏ ਆ, ਪੰਜ ਇਕਵੰਜਾ। ਤੇ ਆ ਇੱਥੇ ਦਾ ਫਰੇਮ ਆ, ਆ ਬਾਈ ਖੜਾ ਇੱਥੇ ਆਪਣਾ ਮਨਜੋਤ ਸੈਣੀ। ਮੈਂ ਦੇਖ ਲਾ ਮੁੰਡਾ ਇਦਾਂ ਲੱਗਦਾ ਜਿੱਦਾਂ ਮੁੰਡੇ ਨੂੰ ਸਗਣ ਪਾਣਾ ਹੁੰਦਾ, ਸਿੰਨਰੀ ਦੇ ਵਿੱਚ ਲੱਗਦਾ, ਪੂਰੀ ਸਿੰਨਰੀ ਨਹੀਂ ਹੈਗੀ, ਓਰੀਜਨਲ ਚੀਜ਼ ਵਾ ਜਿੱਥੇ ਬਾਈ ਬੈਠਾ ਆ। ਬਾਈ ਆਪਣੇ ਯੋਧਿਆਂ ਨੂੰ ਲੱਗੀ ਥਿਆ, ਕਹਿੰਦੇ ਪਾਣੀ ਪੀਣਾ ਆ, ਮੈਂ ਕਿਹਾ ਪੀ ਲਓ ਕੋਈ ਚੱਕਰ ਨਹੀਂ, ਪਾਣੀ ਬੜਾ ਇੱਥੇ ਦਾ ਸਵਾਦ ਆ, ਮਿੱਠਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਵਾ ਹੁਣ ਥੋੜਾ ਥੋੜਾ ਜਿਹਾ ਹੋ ਗਿਆ, ਵਧੀ ਆ ਉੱਧਰ ਜਾਓ, ਉੱਧਰ
ਆ ਜਿਹੜਾ ਝਰਨਾ ਹੈ ਨਾ ਹਮੇਸ਼ਾ ਆਪਣੀ ਯਾਦ ਬਣ ਜਾਂਦੀ ਹੈ, ਕੋਈ ਵੀ ਆਪਣਾ ਮਿੱਤ ਸੱਜਣ ਮਿੱਤਰ ਆਉਂਦਾ ਨਾ ਇੱਥੇ ਲੈ ਕੇ ਆਈਦਾ ਪਹਿਲਾਂ ਇਹੀ ਆ।
ਆਪਾਂ ਪਹਿਲਾਂ ਪਹਿਲਾਂ ਇਹੀ ਆ, ਪਹਿਲਾ ਟੂਰ ਆਪਣਾ ਇਹੀ ਹੁੰਦਾ।
ਹੋਰ ਭਾਜੀ?
ਬਾ ਵਧੀਆ। ਕਿਸੇ ਦਿਨ ਜੀ ਪ੍ਰੋਗਰਾਮ ਬਣਾਉਣਾ ਸੀ, ਉਹ ਉੱਥੇ ਬਹਿ ਕੇ ਸ਼ਰਦਾਈ ਦਾ ਰਗੜਾ ਲਾਉਣਾ ਜੀ।
ਉਹ ਨਹੀਂ ਭਰਾਵਾ, ਇੰਨਾ ਨਹੀਂ ਲੱਗਣਾ ਲਾਣਾ, ਇੱਥੇ ਨੇੜੇ ਰੱਖਣਾ ਤੁਸੀਂ ਜ਼ਿਆਦਾ।
ਨਹੀਂ ਨਹੀਂ, ਉਹ ਵਧੀਆ ਜਗ੍ਹਾ ਹੈ ਜੀ।
ਭਾਈ ਇੱਕ ਤੁਸੀਂ ਦੱਸਦੇ ਸੀਗੇ ਇਹਦੇ ਬਾਰੇ, ਉਹ ਕੀ ਕਹਿੰਦੇ ਸੀਗੇ? ਥੋੜਾ ਉੱਚੀ ਬੋਲਿਓ ਜਿਹਦਾ ਆਵਾਜ਼ ਸਪੀਕਰ ਹੈ ਨਹੀਂ ਨਾ। ਆ ਜਿਹੜਾ ਤੁਸੀਂ ਪਾਇਓ ਆ ਹਾਥੀ ਪਾਲਾ, ਹਾਥੀ ਵਾਲਾ ਕੀ ਵਾ?
ਜਿੱਦਾਂ ਭਾਜੀ ਇਹ ਸੂ ਇਹ ਸੂਰ ਦਾ ਦੰਦ ਆ ਜੀ।
ਅੱਛਾ, ਮੈਂ ਕਿਹਾ ਹਾਥੀ ਦਾ ਪਾਇਓ ਆ, ਇਹ ਗੱਲ ਹੀ ਪਾਲਿਆ ਭਾਈ ਤੁਸੀਂ ਚੱਕ ਕੇ ਯਾਰ।
ਨਹੀਂ ਨਹੀਂ, ਇਹ ਜੰਗਲੀ ਸੂਰ ਦਾ। ਇਹ ਇਹ ਚੱਕ ਕੇ ਨਹੀਂ ਜੀ ਪਾਇਆ, ਇਹ ਮਤਲਬ ਕਰਕੇ ਪਾਇਆ, ਉਦਾਂ ਨਹੀਂ ਪਾਈਦਾ ਇਹ।
ਅੱਛਾ, ਇਹ ਕੀ ਮਤਲਬ ਆ?
ਜਿੱਦਾਂ ਪੁਰਾਣੇ ਟਾਈਮ ਸਿੰਘ ਹੁੰਦੇ ਸੀਗੇ, ਜੰਗ ਯੁੱਧ ਹੁੰਦੇ ਸੀ, ਇਹ ਦਮਾਲਿਆਂ 'ਚ ਝੂਲਦਾ ਹੁੰਦਾ ਸੀ।
ਹਾਂਜੀ ਜੀ। ਅੱਛਾ
ਤੇ ਜਦੋਂ ਕਿਤੇ ਹਮਲਾ ਹੁੰਦਾ ਸੀਗਾ ਤੇ ਮੁਸਲਮਾਨ ਕੀ ਕਰਦੇ ਸੀਗੇ ਵੀ ਜਦੋਂ ਕੋਈ ਸਿੰਘ ਸ਼ਹੀਦ ਹੋ ਜਾਂਦਾ ਸੀਗਾ, ਉਹਦੇ ਦਮਾਲੇ ਤੇ ਲੱਤਾਂ ਮਾਰ ਦਿੰਦੇ ਸੀ।
ਅੱਛਾ।
ਇਹ ਤਾਂ ਕਰਕੇ ਫਿਰ ਦਮਾਲਿਆਂ ਨੂੰ ਸਜਾਉਣ ਲੱਗ ਪਏ, ਕਿਉਂਕਿ ਜਿਹੜੇ ਮੁਸਲਮਾਨ ਆ ਉਹ ਜਿਹੜੇ ਸੂਰ ਨੂੰ ਆ ਉਹ ਹਰਾਮ ਮੰਨਦੇ ਆ, ਉਹ ਨਾਮ ਹੀ ਨਹੀਂ ਲੈਂਦੇ ਉਹਨਾਂ ਦਾ।
ਸੂਰ ਵਾ ਹਰਾਮ ਆ।
ਅੱਛਾ ਜੀ।
ਤਾਂ ਕਰਕੇ ਵੀ ਦਮਾਲਿਆਂ ਤੇ ਕੋਈ ਬੇਅਦਬੀ ਨਾ ਹੋਵੇ, ਤਾਂ ਕਰਕੇ ਇਹ ਪਾਉਂਦੇ ਹੁੰਦੇ ਸੀਗੇ ਜੀ।
ਜੀ ਭਾਜੀ।
ਇਹ ਇਤਿਹਾਸ ਆ ਜੀ ਇਹਦਾ ਮੇਨ ਕਾਰਨ ਜਿਹੜਾ ਇਹਨੂੰ ਪਾਉਣ ਦਾ।
ਇੱਕ ਤਰ੍ਹਾਂ ਰਿਸਪੈਕਟ ਆਪਣੇ ਜਿਹੜਾ ਦਮਾਲਾ ਸਜਾਈਦਾ ਸੀ ਉਹਦੀ ਉਹਦੀ ਰਿਸਪੈਕਟ ਵਾਸਤੇ, ਕਿਉਂਕਿ ਜਦ ਤੱਕ ਬੰਦੇ ਦੇ ਵਿੱਚ ਜਾਨ ਹੈਗੀ ਜਦ ਤੱਕ ਤਾਂ ਬੰਦਾ ਲੜਦਾ ਆ, ਜੇ ਬੰਦਾ ਹੀ ਨਹੀਂ ਹੋਣਾ, ਜਾਨ ਹੀ ਨਹੀਂ ਹੈਗੀ, ਹਨਾ।
ਹਾਂਜੀ ਹਾਂਜੀ, ਰਿਸਪੈਕਟ ਆ। ਹਾਂਜੀ ਹਾਂਜੀ, ਬਸ ਬਸ, ਬੰਦਾ ਨਹੀਂ ਫਿਰ ਇਹ।
ਤੇ ਮਤਲਬ ਜੀਣ ਦੇ ਟਾਈਮ ਤਾਂ ਹੈਗਾ ਆਪਣੇ ਮ- ਅਹ ਜੀਣ ਤੋਂ ਬਾਅਦ ਵੀ ਜੋ ਕੁਛ ਆਪਣੇ ਦੇ ਨਾਲ ਵਾਪਰ ਸਕਦਾ, ਉਹਦੇ ਲਈ ਇਹ ਇੱਕ ਸੋਲੂਸ਼ਨ ਲੱਭਿਆ ਸੀ ਉਹਨਾਂ ਨੇ।
ਹਾਂਜੀ ਹਾਂ, ਉਹਦੇ ਲਈ। ਹਾਂਜੀ ਹਾਂਜੀ।
ਵਧੀਆ ਭਾਜੀ।
ਉਦਾਂ ਭਾਈ ਦਾ ਸਰੂਪ ਆ ਹੁੰਦਾ ਆ, ਅੱਜ ਦਾ ਘਰੋਂ ਲਿਆਂਦੇ ਸਰੂਪ।
ਵਾਹਿਗੁਰੂ ਵਾਹਿਗੁਰੂ।
ਅੱਜ ਤਾਂ ਅੱਜ ਤਾਂ ਮਸਤਾਨ
ਕਿਹੜਾ ਗਬਲੇ ਵਾਲੇ? ਘੈਂਟ ਆ, ਘੈਂਟ ਆ ਯਾਰ।
ਆ ਤਾਂ ਮਸਤਾਨੇ ਹੋਏ ਵਾਲੇ ਤੇ ਅੱਜ ਪਹਿਰੇ ਢਿੱਲੇ ਆ।
ਵਾਹਿਗੁਰੂ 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 ਵਾਹਿਗੁਰੂ। ਚਲੋ ਆ ਜਾਓ। ਐਦਾਂ ਕਦੇ ਹੋ ਨਹੀਂ ਸਕਦਾ ਕਿ ਆਪਾਂ ਜੇ ਹਨੂਆ ਫੋਲ ਆਈਏ ਤੇ ਇੱਥੇ ਆਪਾਂ ਆ ਕੇ ਨਾ ਜਾਈਏ। ਤੇ ਇਹ ਹੈ ਕਿ ਆਪਣੇ ਨਵੇਂ ਸ਼ਹਿਰ ਤੋਂ ਭਾਈ ਹੁਣੀ ਲਗੜੋਏ ਤੋਂ, ਇਹਨਾਂ ਨੇ ਇੱਥੇ ਸ਼ਾਪਾਂ ਵਗੈਰਾ ਇੱਥੇ ਹੈਗੀਆਂ ਨੇ ਤੇ ਤਿੰਨ ਚਾਰ, ਤੇ ਭਾਈ ਉਹਨਾਂ ਕਹਿੰਦੇ ਕਿ ਪਾਣੀ ਵਗੈਰਾ ਲੈਣਾ, ਮੈਂ ਕਿਹਾ ਉੱਥੇ ਜਾ ਕੇ ਆਪਾਂ ਲੈਂਦੇ ਆ। ਤੇ ਆ ਇਹਨਾਂ ਨੇ ਇੱਥੇ ਮੂਹਰੇ ਲਾਇਆ, ਇੱਥੇ ਰੈਸਟੋਰੈਂਟ ਆ ਇੱਧਰ ਭਾਜੀ ਉਹਨਾਂ ਦਾ, ਤੇ ਆ ਡੇਅਰੀ ਸ਼ਾਪ ਆ, ਨਾਲ ਠੇਕਾ ਆ, ਤੇ ਪਿੱਛੇ ਬੱਕਰੀਆਂ ਵਗੈਰਾ ਵੀ ਰੱਖੀਆਂ ਹੋਈਆਂ ਭਾਈ ਹੁਣੀ।
ਠੀਕ।
ਆ ਹੈਗੀ ਆ ਸ਼ਾਪ ਅੰਦਰੋਂ। ਭਾਈ ਇਹ ਆਪਣੇ ਨਵੇਂ ਸ਼ਹਿਰ ਵਾਲਿਆਂ ਦੀ ਸ਼ਾਪ ਆ, ਇਹ ਨਵੇਂ ਸ਼ਹਿਰ ਤੋਂ ਲਗੜੋਏ ਤੋਂ ਆ।
ਭਾਜੀ ਕੀ ਲਓਗੇ ਪਾਣੀ?